ਬਠਿੰਡਾ ਦੇ ਗੁਰਦੁਆਰਾ ਕਿਲਾ ਮੁਬਾਰਕ ਵਿਖੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਵੇਂ ਸਾਲ ਤੇ ਸੰਗਤਾਂ ਹੋਈਆਂ ਨਤਮਸਤਕ ਅਤੇ ਇਹਨਾਂ ਵੱਲੋਂ ਆਪਣੇ ਪੰਜਾਬ ਅਤੇ ਬਠਿੰਡਾ ਦੀ ਤੰਦਰੁਸਤੀ ਦੇ ਲਈ ਕੀਤੀ ਅਰਦਾਸ। ਬੁੱਧਵਾਰ ਨੂੰ 12 ਵਜੇ ਦੇ ਲਗਭਗ, ਜਿੱਥੇ ਅੱਜ ਨਵਾਂ ਸਾਲ ਹੈ ਤੇ ਹਰ ਇੱਕ ਵਿਅਕਤੀ ਨਵਾਂ ਸਾਲ ਦੀ ਸ਼ੁਰੂਆਤ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਕਰਦਾ ਹੈ, ਤੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁਰਦੁਆਰਾ ਕਿਲਾ ਮੁਬਾਰਕ ਵਿਖੇ ਸੰਗਤਾਂ ਨਤਮਸਤਕ ਹੋਈਆਂ, ਜਿੱਥੇ ਗੁਰੂ ਕੇ ਲੰਗਰ ਇੱਥੇ ਅਟੁੱਟ ਵਰਤੇ, ਉੱਥੇ ਨਾਲ ਨਾਲ ਰਸਪੰਨਾ ਕੀਰਤਨ ਇੱਥੇ ਹੁੰਦਾ ਰਿਹਾ ਅਤੇ ਇੱਥੇ ਸੰਗਤਾਂ ਵੱਲੋਂ ਆ ਕੇ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੇ ਲਈ ਅਤੇ ਬਠਿੰਡੇ ਦੇ ਲਈ ਇੱਥੇ ਤੰਦਰੁਸਤੀ ਦੀ ਅਰਦਾਸ ਵੀ ਕੀਤੀ ਗਈ। ਅਸੀਂ ਦਿਖਾ ਰਹੇ ਹਾਂ ਗੁਰਦੁਆਰਾ ਕਿਲਾ ਮੁਬਾਰਕ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਨਵੇਂ ਸਾਲ ਦੀ ਆਮਦ ਦੇ ਉੱਤੇ ਅੱਜ ਇੱਥੇ ਆਪਣਾ ਸੰਗਤਾਂ ਨਤਮਸਤਕ ਹੋਈਆਂ ਹਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਵੇਂ ਸਾਲ ਦੀ ਪਹਿਲੀ ਸਜਰੀ ਸਵੇਰ ਦੇ ਵਿੱਚ ਅਸੀਂ ਗੁਰਦੁਆਰਾ ਕਿਲਾ ਮੁਬਾਰਕ ਸਾਹਿਬ ਪਹੁੰਚੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਆਇਆ ਹੋਇਆ ਜਿਹੜਾ ਨਵਾਂ ਸਾਲ ਆ, ਇਹ ਸਾਰਿਆਂ ਦੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਮੇਰੇ ਆਸ-ਪਾਸ, ਮੇਰੇ ਆਲੇ ਦੁਆਲੇ, ਮੇਰੇ ਪੰਜਾਬ ਵਾਸੀਆਂ ਦੇ ਲਈ ਇਸ ਸਾਲ ਨਵਾਂ ਸਾਲ ਜਿਹੜਾ ਹੈਗਾ ਖੁਸ਼ੀਆਂ ਖੇੜੇ ਤੇ ਵਧੀਆ ਸੋਹਣਾ ਚੜ੍ਹੇ ਜੀ। ਮੇਰੇ ਪਰਿਵਾਰ ਦੇ ਵਿੱਚ ਵੀ ਸੁੱਖ ਸ਼ਾਂਤੀ ਬਣੀ ਰਹੇ ਤੇ ਬਾਕੀ ਮੇਰੇ ਸਾਰੇ ਜਿੰਨੇ ਵੀ ਇਸ ਪ੍ਰੋਗਰਾਮ ਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਵੀ ਇਹ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ। ਸ਼ੁਕਰੀਆ ਜੀ।
ਸਭ ਤੋਂ ਪਹਿਲੇ ਸਾਰਿਆਂ ਨੂੰ ਹੱਥ ਜੋੜ ਕੇ ਤਹਿ ਦਿਲ ਨਾਲ ਨਵੇਂ ਸਾਲ ਦੀ ਮੈਂ ਵਧਾਈਆਂ ਦਿੰਦੀ ਹਾਂ। ਅੱਜ ਗੁਰੂ ਦਰਬਾਰ ਤੇ ਆਈ ਹਾਂ, ਮੈਂ ਇਹੀ ਅਰਦਾਸ ਕਰਦੀ ਹਾਂ ਕਿ ਬਾਬਾ ਜੀ ਪੰਜਾਬ ਵਿੱਚ, ਸਾਡੇ ਘਰ ਵਿੱਚ, ਸਭ ਜਗ੍ਹਾ ਸੁੱਖ ਸ਼ਾਂਤੀ ਰੱਖਣ, ਆਪਣਾ ਦਇਆ ਭਰਿਆ, ਮਿਹਰ ਭਰਿਆ ਹੱਥ ਰੱਖਣ। ਨਵਾਂ ਸਾਲ ਚੜ੍ਹਿਆ ਹੈ, ਇਹੀ ਅਰਦਾਸ ਕਰਦੇ ਹਾਂ ਕਿ ਸਭ ਵਾਸਤੇ ਖੁਸ਼ੀਆਂ ਲੈ ਕੇ ਆਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1 ਜਨਵਰੀ 2025 ਨਵਾਂ ਸਾਲ ਸ਼ੁਰੂ ਹੋਇਆ ਹੈ। ਇਹ ਆਪਣੇ ਸਾਰੇ ਵਾਸਤੇ, ਆਪਣੇ ਪੰਜਾਬ, ਆਪਣਾ ਬਠਿੰਡਾ, ਆਪਣਾ ਪਰਿਵਾਰ, ਆਪਣਾ ਮੁਲਕ, ਸਾਰਿਆਂ ਵਾਸਤੇ ਇਹ ਖੁਸ਼ੀਆਂ ਭਰਿਆ ਹੋਵੇ। ਮੈਂ ਤਹਿ ਦਿਲੋਂ ਆਪਣੇ ਪੂਰੇ ਸਟਾਫ ਅਤੇ ਮੈਨੇਜਮੈਂਟ ਦੀ ਤਰਫੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ, ਬਹੁਤ ਬਹੁਤ ਸ਼ੁਕਰੀਆ ਕਰਦਾ ਪਰਮਾਤਮਾ ਦਾ ਕਿ ਉਹ ਆਪਾਂ ਨੂੰ ਚੰਗੇ ਦਿਨ, ਪਿਛਲਾ ਸਾਲ ਜਿੱਦਾਂ ਕਿ ਸੁੱਖ ਭਰਿਆ ਬੀਤਿਆ ਹੈ, ਇਹ ਨਵਾਂ ਸਾਲ ਵੀ ਉਸੇ ਤਰ੍ਹਾਂ ਸੁੱਖ ਨਾਲ ਤੇ ਸ਼ਾਂਤੀ ਨਾਲ ਬੀਤੇ। ਇਹੋ ਸਭ ਤੋਂ ਵੱਡੀ ਜਿਹੜੀ ਮਨੋਕਾਮਨਾ ਹੈ। ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਿੰਦਰ ਸਿੰਘ ਸੋਢੀ, ਮੀਤ ਪ੍ਰਧਾਨ, ਯੂਥ ਅਕਾਲੀ ਦਲ ਪੰਜਾਬ। ਮੈਂ ਨਵੇਂ ਸਾਲ ਤੇ ਆਪਣੇ ਸਾਰੇ ਹੀ ਵੀਰ ਭੈਣਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਪ੍ਰਮਾਤਮਾ ਅੱਗੇ ਅੱਜ ਅਰਦਾਸ ਕਰਨ ਆਇਆ ਸਰਬੱਤ ਦੇ ਭਲੇ ਦੀ ਕਿ ਮੇਰਾ ਪੰਜਾਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਤੇ ਜਾਵੇ। ਜੋ ਪਿਛਲੇ ਸਾਲ ਵਿੱਚ ਪੰਜਾਬ ਦੇ ਹਾਲਾਤ ਇੰਨੇ ਚੰਗੇ ਨਹੀਂ ਰਹੇ, ਮੈਂ ਰੱਬ ਨੂੰ ਇਹੀ ਅਰਦਾਸ ਕਰਦਾ ਵੀ ਇਸ ਸਾਲ ਇਸ ਪਰਮਾਤਮਾ ਪੰਜਾਬ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।